ਟੀਚਾ ਇਹ ਹੈ ਕਿ ਪੰਜਾ- ਅ, ਪੰਜਾਬ ਦਾ ਹਰ ਇੱਕ ਪਿੰਡ ਤੇ ਫਾਜ਼ਿਲਕਾ ਦੇ ਹਰ ਇੱਕ ਪਿੰਡ ਨੂੰ ਅਸੀਂ ਨਸ਼ਾ ਮੁਕਤ ਬਣਾਵਾਂਗੇ ਤੇ ਉਹ ਉਹਦੇ ਤਹਿਤ ਹੀ ਮੇਰੀ ਪੂਰੀ ਜਿਹੜੀ ਇਹ ਟੀਮ ਹੈ, ਜਿਹੜੇ ਗਜ਼ਟਿਡ ਅਫਸਰ ਨੇ, ਐਸਐਚਓਜ਼ ਨੇ, ਸਾਰੇ ਯੂਨਿਟ ਇੰਚਾਰਜਸ ਨੇ, ਉਹ ਬਹੁਤ ਮਿਹਨਤ ਕਰਦੇ ਪਏ। ਅਸੀਂ ਹਲੇ ਤੱਕ ਸਾਢੇ ਤਿੰਨ ਸੌ ਤੋਂ ਵੱਧ ਨਸ਼ਾ ਤਸਕਰਾਂ ਨੂੰ ਫੜ ਕੇ ਅੰਦਰ ਭੇਜ ਚੁੱਕੇ ਨੇ।
ਜਿੰਨੇ ਵੀ ਅਫੀਸਰ ਸਾਹਿਬਾਨ ਸਾਡੇ ਕੋਲ ਪਹੁੰਚੇ ਨੇ, ਸਿੱਖਿਆ ਵਿਭਾਗ ਦੇ, ਪਲੀਜ਼ ਰਿਪੋਰਟ ਕਰੋ ਜੀ।
ਜਿਹੜੀ ਵੱਡੀ ਮਗਰਮੱਛ ਜਿਹਨੂੰ ਕਹਿੰਦੇ ਆ, ਉਹਨਾਂ ਨੂੰ ਵੀ ਅਸੀਂ ਫੜ ਕੇ ਅੰਦਰ ਭੇਜ ਚੁੱਕੇ ਨੇ। ਤੇ ਸਾਡੇ ਕੁਝ ਬਹੁਤ ਇੰਪੋਰਟੈਂਟ ਕੇਸਿਸ ਨੇ, ਜਿਵੇਂ ਛਿਆਹਠ ਕਿਲੋ ਅਸੀਂ ਅਫੀਮ ਦੀ ਰਿਕਵਰੀ ਕੀਤੀ, ਸਾਢੇ ਨੌਂ ਕਿਲੋ ਹੈਰੋਇਨ ਦੀ ਰਿਕਵਰੀ ਕੀਤੀ, ਸਾਢੇ ਪੰਜ ਕਿਲੋ ਹੈਰੋਇਨ ਦੀ ਰਿਕਵਰੀ ਕੀਤੀ। ਔਰ ਇਸ ਤੋਂ ਇਹਦੇ ਨਾਲ ਨਾਲ ਹੀ ਅਸੀਂ ਹਰ ਇੱਕ ਪਿੰਡ 'ਚ ਜਾ ਰਹੇ ਨੇ ਤੇ ਸਾਡੇ ਗਜ਼ਟਿਡ ਅਫਸਰ ਬੀਡੀਸੀਜ਼ ਨੂੰ ਨਾਲ ਲੈ ਕੇ, ਸਾਰੇ ਜਿਹੜੇ ਸਟੇਕ ਹੋਲਡਰਸ ਨੇ ਉਹਨਾਂ ਨੂੰ ਨਾਲ ਲੈ ਕੇ ਅਸੀਂ ਪਿੰਡਾਂ 'ਚ ਜਾ ਰਹੇ ਨੇ। ਔਰ ਇਸ ਪੂਰੀ ਮੁਹਿੰਮ 'ਚ ਸਾਨੂੰ civil administration, BSF, army, ਸਾਡੇ ਮੈਡੀਕਲ ਅਫਸਰਾਂ, ਉਹਨਾਂ ਦਾ ਪੂਰਾ ਸਹਿਯੋਗ ਮਿਲਦਾ ਹੈ। ਤੋ ਉਹਦੀ ਲੜੀ ਦੇ ਤਹਿਤ ਹੀ ਸਾਨੂੰ ਇਹ ਲੱਗਿਆ ਕਿ ਜਿਹੜੇ ਇਹ ਸਾਡੀ ਯੰਗ ਜਨਰੇਸ਼ਨ ਹੈ, ਬੱਚੇ ਹੈ, ਇਹਨਾਂ ਨੂੰ ਅਗਰ ਅਸੀਂ ਕੁਝ ਇੱਕ ਪੋਜ਼ਿਟਿਵ ਰੀਇਨਫੋਰਸਮੈਂਟ ਦੇ ਪਾਈਏ ਤਾਂ ਅਸੀਂ ਉਹਨਾਂ ਦੀ ਇੱਕ ਜੀਵਨ ਨੂੰ ਇੱਕ ਨਵੀਂ ਦਿਸ਼ਾ ਵੀ ਦੇ ਸਕਦੇ ਹਾਂ। And this is an attempt on our part ਕਿ ਅਸੀਂ ਇੱਕ ਸਪੋਰਟਸ ਨੂੰ ਪ੍ਰਮੋਟ ਕਰੀਏ, ਬੱਚਿਆਂ ਨੂੰ ਖੇਡਾਂ ਵੱਲ ਲੈ ਕੇ ਆਈਏ।
ਸਿੱਖਿਆ ਵਿਭਾਗ ਦਾ ਜ਼ਿਕਰ ਵੀ ਕੀਤਾ ਅੱਜ।
ਜੀ, ਮੈਂ ਉਹੀ ਕਹਿ ਰਹੀ ਹਾਂ ਨਾ, ਸਿਵਲ ਐਡਮਿਨਿਸਟ੍ਰੇਸ਼ਨ 'ਚ ਸਾਰੇ ਹੀ ਆ ਜਾਂਦੇ।
ਮੈਡਮ, ਕਿਹੜੇ ਕਿਹੜੇ ਇਵੈਂਟ ਹੋਣ ਜਾ ਰਹੇ ਨੇ ਤੇ ਕੋਈ ਪ੍ਰਾਈਜ਼ ਵੀ ਰੱਖਿਆ ਗਿਆ ਹੌਸਲਾ ਅਫਜ਼ਾਈ ਲਈ?
ਯੈਸ ਜੀ, ਇਹਦੇ ਵਿੱਚ ਅਸੀਂ ਸੱਤ ਇਵੈਂਟਸ ਰੱਖੇ ਨੇ। ਐਥਲੈਟਿਕ ਮੀਟ ਹੈ, ਸੌ ਮੀਟਰਸ, ਦੋ ਸੌ, ਚਾਰ ਸੌ, ਅੱਠ ਸੌ, shot put, javelin throw, tug of war। ਤੋਂ ਇਹਦੇ ਵਿੱਚ ਜਿਹੜੇ ਸਾਡੇ ਡੀਐਸ ਉਹ ਹੈ, ਸੋਸ਼ਲ ਵੈਲਫੇਅਰ ਆਫੀਸਰ ਨੇ, ਸਾਡੇ ਡੀਈਓ ਨੇ, ਸਾਡੇ ਜਿਹੜੇ ਸਪੋਰਟਸ ਕੋਚਿਸ ਨੇ, ਸਾਰਿਆਂ ਦਾ ਸਾਨੂੰ ਬਹੁਤ ਇੱਕ ਬਹੁਤ ਵਧੀਆ ਇੱਕ ਕੋਆਪਰੇਸ਼ਨ ਮਿਲਦਾ ਹੈ। ਔਰ ਇਹ 'ਚ ਜਿਹੜੇ ਇਵੈਂਟ ਮਨੀ ਹੈ, ਜਿਹੜੇ ਪ੍ਰਾਈਜ਼ਸ ਨੇ, ਉਹ ਫਰਸਟ ਪ੍ਰਾਈਜ਼ ਅਸੀਂ ਇਕੱਤੀ ਸੌ ਰੁਪਏ ਦੇ ਨੇ, ਪਲੱਸ ਇੱਕ medal and certificate of appreciation from us. Second prize ਇੱਕੀ ਸੌ ਤੇ ਥਰਡ ਪ੍ਰਾਈਜ਼ ਗਿਆਰਾਂ।
ਬੱਚਿਆਂ ਦਾ ਰਿਸਪੌਂਸ ਕਿਹੋ ਜਿਹਾ, ਜੇ ਪਤਾ ਲੱਗਦਾ ਕਿ ਪੁਲਿਸ ਇਵੈਂਟ ਕਰਾਉਣ ਜਾ ਰਹੀ ਹੈ? ਅਕਸਰ ਜਿਹੜੇ ਲੋਕ ਨੇ ਡਰਦੇ ਰਹਿੰਦੇ ਨੇ ਪੁਲਿਸ ਤੋਂ।
ਤੁਸੀਂ ਇਹ ਦੇਖੋ, ਇੱਥੇ ਹਜ਼ਾਰ ਬੱਚਾ ਬੈਠਾ ਹੈ, ਸਕੂਲੀ ਬੱਚਾ ਬੈਠਾ, you can see their enthusiasm yourself. ਤੇ ਇਹ ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਜਿੰਨੇ ਵੀ ਬੱਚੇ ਇੱਥੇ ਆਏ, ਇਹ ਸਾਰੇ ਸਰਕਾਰੀ ਸਕੂਲਾਂ ਦੇ ਬੱਚੇ ਹੈਗੇ, ਜਿਹੜੇ ਛੋਟੇ ਛੋਟੇ ਢਾਣੀਆਂ ਤੇ ਜਿਹੜੇ ਪਿੰਡ ਹੁੰਦੇ, ਸਰਹੱਦੀ ਪਿੰਡ, ਉੱਥੋਂ ਹੀ ਇੱਥੇ ਆਏ ਨੇ। ਤੇ ਇਹ ਇੱਕ ਬਹੁਤ ਵੱਡਾ ਇੱਕ ਐਕਸਪੋਜ਼ਰ ਵੀ ਹੈ ਉਹਨਾਂ ਵਾਸਤੇ ਕਿ ਇੱਕ ਨਵਾਂ ਇੱਕ ਅਸੀਂ ਉਹਨੂੰ ਇੱਕ ਐਕਸਪੋਜ਼ਰ ਦੇ ਰਹੇ ਨੇ ਕਿ ਉਹ ਖੇਡਾਂ ਵੱਲ ਅਗਰ ਮੁੜਨਗੇ ਤੇ ਅਹ, ਇਹ 'ਚ ਬਹੁਤ ਅੱਗੇ ਜਾ ਸਕਦੇ ਨੇ। ਸਾਡੇ ਫਾਜ਼ਿਲਕਾ ਦੀ ਸ਼ਾਨ ਅਮਾਨਤ ਕੰਬੋਜ, ਜਿਨ੍ਹਾਂ ਨੇ ਹਲੇ ਹੀ ਏਸ਼ੀਅਨ ਗੇਮਸ ਮੈਡਲ ਜਿੱਤਿਆ, ਉਹ ਵੀ ਇੱਥੇ ਪਾਰਟਿਸਿਪੇਟ ਕਰਨ ਆ ਰਹੇ ਨੇ ਤੇ ਬੱਚਿਆਂ ਨੂੰ ਮੋਟੀਵੇਟ ਕਰਨ ਆ ਰਹੇ ਨੇ। ਉਹਨਾਂ ਨੂੰ ਵੀ ਅਸੀਂ ਸਪੈਸ਼ਲੀ ਸਨਮਾਨਿਤ ਕਰਾਂਗੇ। ਤੇ ਸਾਡੇ ਲੋਕਲ ਸਿੰਗਰ ਔਰ ਜੋ ਪੰਜਾਬ ਦੇ ਜਿਨ੍ਹਾਂ ਨੇ ਵੱਖ-ਵੱਖ ਇੰਟਰਨੈਸ਼ਨਲ ਮੰਚਾਂ ਤੇ ਮਾਣ ਵਧਾਇਆ, ਜਸਵਿੰਦਰ ਜੱਸੀ ਸਾਹਿਬ, ਉਹ ਵੀ ਇੱਥੇ ਆਏ ਨੇ ਤੇ ਉਹ ਵੀ ਇਸ ਮੁਹਿੰਮ ਦਾ ਪ੍ਰੋਪਰ ਸਾਡੇ ਨਾਲ ਹਿੱਸਾ ਨੇ।
ਮੈਮ, ਆਉਣ ਵਾਲੇ ਸਮੇਂ ਦੇ ਵਿੱਚ ਖੇਡਾਂ ਪੰਜਾਬ ਦੀ ਸ਼ੁਰੂ ਹੋਣ ਜਾ ਰਹੀਆਂ, ਆਪਾਂ ਉਹਦਾ ਬੇਸ ਕਹਿ ਸਕਦੇ ਹਾਂ ਅੱਜ ਦਾ ਜਿਹੜਾ ਮਿਸ਼ਨ ਨਿਸ਼ਚੈ ਤਹਿਤ?
ਜੀ, ਮੈਨੂੰ ਇਹ ਲੱਗਦਾ ਹੈ ਕਿ ਅਸੀਂ ਸਾਰੇ ਇਕੱਠੇ ਹਾਂ। ਮਿਸ਼ਨ ਨਿਸ਼ਚੈ ਦਾ ਅਗਰ ਤੁਸੀਂ ਲੋਗੋ ਦੇਖੋ ਤਾਂ ਉਹ ਇੱਕ ਮੁੱਠੀ ਹੈ। ਇਹ 'ਚ ਇਹ ਪੰਜ ਉਂਗਲੀਆਂ
ਜਿੰਨੇ ਵੀ ਐਥਲੀਟਸ ਜਿਨ੍ਹਾਂ ਨੇ ਰੇਸਿਸ ਦੇ।
ਵਿੱਚ ਭਾਗ ਲੈਣਾ ਹੈ।
ਪੰਚਾਇਤ, ਪੋਲੀਟੀਕਲ representation ਤੇ ਪੁਲਿਸ।
ਅੱਠ ਸੌ ਮੀਟਰ ਰੇਸ ਦੇ ਲਈ second call, second call for eight hundred metre race final.
Bhagwant Mann ਜੀ ਤੇ ਸਾਡੇ DGP sir ਦੇ ਸਾਨੂੰ ਦਿਸ਼ਾ ਨਿਰਦੇਸ਼ ਇਹੀ ਨੇ ਕਿ ਅਸੀਂ ਪਿੰਡਾਂ ਤੱਕ ਜਾਣ, ਲੋਕਾਂ ਦੀ ਦੁੱਖ ਤਕਲੀਫਾਂ ਸੁਣਨ ਤੇ ਜਿਹੜਾ ਪੁਆਇੰਟ ਆਫ ਸੇਲ ਤੇ ਨਸ਼ਿਆਂ ਦੇ ਖਿਲਾਫ ਇੱਕ ਐਕਸ਼ਨ ਲੈਣ।
ਮੈਡਮ, ਜਿਹੜੀ ਸ਼ੁਰੂਆਤ ਹੋਈ ਹੈ, ਯਕੀਨਨ ਬੇਹੱਦ ਅੱਛੀ ਸ਼ੁਰੂਆਤ ਹੈ। ਕਿ ਅੱਗੇ ਵੀ ਇਹ ਇਹ ਚੀਜ਼ ਜਾਰੀ ਰਹੂਗੀ ਜਾਂ ਜਿਹੜੇ ਹੋਰ ਲੋਕ ਨੇ ਜੋ ਨਸ਼ਾ ਛੱਡ ਕੇ ਆਉਣਾ ਚਾਹੁੰਦੇ ਨੇ, ਉਹਨਾਂ ਲਈ ਕੋਈ ਰੋਡ ਮੈਪ ਤਿਆਰ ਕੀਤਾ ਗਿਆ?
ਠੀਕ ਹੈ, ਅਸ- ਹਲੇ ਤੱਕ ਅਸੀਂ ਪਚੱਤਰ ਤੋਂ ਵੱਧ ਬੰਦਿਆਂ ਨੂੰ, ਜਿਹੜੇ ਡਰੱਗ ਯੂਜ਼ਰਸ ਨੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਐਡਮਿਟ ਕਰਾ ਚੁੱਕੇ ਹਾਂ ਜੀ। ਇੱਥੇ ਅੱਜ ਸੀਐਮਓ ਸਾਹਿਬ ਨੇ ਵੀ ਆਣਾ ਹੈ, ਡੀਸੀ ਮੈਮ, ਸੈਸ਼ਨ ਜੱਜ ਮੈਮ, ਆਰਮੀ, ਓਸੀ ਸਾਹਿਬ, ਤੋਂ ਸਾਰੇ ਹੀ ਅ, ਜੋ ਹੈ, ਦੇਖੋ, ਨਸ਼ਾ ਇੱਕ ਐਸੀ ਸਮੱਸਿਆ ਹੈ ਜਿਹਦੇ 'ਚ ਹਰ ਕਿਸੇ ਨੂੰ ਲੱਗਦਾ ਹੈ ਕਿ ਆਪਣਾ ਕੰਟਰੀਬਿਊਸ਼ਨ ਹੈ, and we are very happy and we are very thankful to everyone ਕਿ ਉਹ ਸਾਨੂੰ ਅ, ਇਹਦੇ ਵਿੱਚ ਇੰਨਾ ਐਨਕਰੇਜ ਵੀ ਕਰ ਰਹੇ ਹਨ, ਸਾਡਾ ਕੌਨਫੀਡੈਂਸ ਵੀ ਵਧਾ ਰਹੇ ਨੇ ਤੇ ਸਾਡੇ ਨਾਲ ਮਦਦ ਵੀ ਕਰ ਰਹੇ ਨੇ।
Thank you. ਤੁਹਾਡਾ ਪ੍ਰਗਿਆ ਜਿਹੜੇ ਨੇ।
ਅੱਜ ਇੱਥੇ ਮੈਂ ਫਾਜ਼ਿਲਕਾ ਪਹੁੰਚਿਆ। ਮੇਰੀ ਰੇਂਜ ਦੇ ਵਿੱਚ ਤਿੰਨ ਡਿਸਟ੍ਰਿਕਟਸ ਹੈਗੇ ਆ, ਫਾਜ਼ਿਲਕਾ, ਫਿਰੋਜ਼ਪੁਰ ਤੇ ਤਰਨਤਾਰਨ। ਤੇ ਵੈਸੇ ਤਾਂ ਇਹ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਅਸੀਂ ਨਸ਼ੇ ਦੇ ਵਿਰੁੱਧ ਇੱਕ ਮੁਹਿੰਮ ਚਲਾਈ ਹੋਈ ਹੈ। ਈਵਨ ਇਹ ਪੰਜਾਬ ਲੈਵਲ ਤੇ ਵੀ ਇਹ ਸਾਰੇ ਪ੍ਰੋਗਰਾਮ ਹੋ ਰਹੇ ਹੈ। ਤੇ ਅੱਜ ਫਾਜ਼ਿਲਕਾ ਦੇ ਵਿੱਚ ਸਾਡੇ ਐਸਐਸਪੀ ਪ੍ਰਗਿਆ ਜੈਨ ਜੀ ਨੇ ਬੜੀ ਮਿਹਨਤ ਕਰਕੇ ਮਿਸ਼ਨ ਨਿਸ਼ਚੈ ਚਲਾਇਆ, ਜਿਹਦੇ ਵਿੱਚ ਇਹ ਬਾਰਡਰ ਏਰੀਆ ਤੇ ਹੋਰ ਜਿਹੜਾ ਸਾਰਾ ਇਲਾਕਾ ਹੈ, ਉੱਥੇ ਵਿਲੇਜ ਡਿਫੈਂਸ ਕਮੇਟੀਆਂ ਵੀ ਬਣਾਈਆਂ ਗਈਆਂ। ਉਹਨਾਂ ਨਾਲ ਤਾਲਮੇਲ ਕੀਤਾ ਜਾ ਰਿਹਾ ਹੈ ਤੇ ਪਿੰਡ-ਪਿੰਡ ਇਹ ਪ੍ਰੋਗਰਾਮ ਕਰਾਏ ਜਾ ਰਹੇ ਹੈ ਤਾਂ ਕਿ ਜਿਹੜੇ ਯੂਥ ਹੈ ਉਹ ਗਲਤ ਪਾਸੇ ਨਾ ਪੈਣ, ਨਸ਼ੇ ਦੀ ਲਤ ਨਾ ਲੱਗੇ। ਉਹਨਾਂ ਨੂੰ ਨਸ਼ੇ ਤੋਂ ਦੂਰ ਕਰਨ ਲਈ ਸਮਝਾਇਆ ਜਾ ਰਿਹਾ ਹੈ ਤੇ ਇਸ ਵਿੱਚ ਸਾਨੂੰ ਬੜੀ ਸਕਸੈਸ ਵੀ ਮਿਲ ਰਹੀ ਹੈ। ਬਾਕੀ ਜਿਹੜਾ ਫਾਜ਼ਿਲਕਾ ਹੈ, ਬਾਰਡਰ ਡਿਸਟ੍ਰਿਕਟ ਹੈ, ਇੱਥੇ ਥੋੜੀ ਜੀ ਸਮਗਲਿੰਗ ਵਗੈਰਾ ਵੀ ਹੀਰੋਇਨ ਦੀ ਹੁੰਦੀ ਹੈ, ਪਰ ਬੜੇ ਇੱਥੇ ਡਰੋਨਸ ਵਗੈਰਾ ਤੇ ਹੋਰ ਵੱਡੀਆਂ ਵੱਡੀਆਂ ਰਿਕਵਰੀਆਂ ਵੀ ਹੋਈਆਂ ਹੈ। ਤੇ ਇਸ ਲਈ ਅਸੀਂ ਇਹ ਪੰਜਾਬ ਪੁਲਿਸ ਨੇ ਨਿਸ਼ਚੈ ਕੀਤਾ ਹੈ, ਅਸੀਂ ਸਾਰੇ ਐਨਜੀਓਜ਼ ਦਾ, ਸਿਵਲ ਐਡਮਿਨਿਸਟ੍ਰੇਸ਼ਨ ਦਾ ਸਾਥ ਲੈ ਕੇ ਇਸ ਬੁਰਾਈ ਨੂੰ ਆਪਾਂ ਜੜੋਂ ਪੁੱਟਣਾ। ਬਾਕੀ ਠੀਕ ਠਾਕ ਹੈ। Thank you.